ਹਾਂਜੀ,
ਸਾਡੇ ਸਾਡੇ ਸਾਹਿਬ ਨੇ ਜੀ। ਕੋਈ ਨਹੀਂ, ਕੋਈ ਨਹੀਂ।
ਆ ਜਾਓ, ਆ ਜਾਓ। ਸਤਿ ਸ਼੍ਰੀ ਅਕਾਲ। ਹਾਂਜੀ, ਕੀ ਹਾਲ ਚਾਲ? ਧੰਨਵਾਦ। ਹਾਂ,
ਸਤਿ ਸ਼੍ਰੀ ਅਕਾਲ ਸਰ।
ਧੰਨਵਾਦ,
ਜੀ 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 ਸਰ, ਜੀ ਜੀ।
ਧੰਨਵਾਦ, ਧੰਨਵਾਦ ਸਰ।
ਉਹ ਸੰਭਾਲ ਸਰ।
ਖਾਲਸਾ।
ਉਹ
ਆ ਜਾਓ, ਆ ਰੱਖ, ਆ ਰੱਖ ਲਓ ਗੱਡੀ 'ਚ। ਆਰਾਮ ਨਾਲ ਚੱਲੋ,
ਲਓ।
ਆਰਾਮ ਨਾਲ ਚੱਲੋ। ਆ ਜਾ। ਪਹਿਲਾਂ ਸੰਗਤਾਂ ਨੂੰ ਕੋਈ ਉਹ ਨਾ ਹੋਵੇ, ਥੋੜਾ ਦੇਖ ਕੇ ਨਾ।
ਸਰ ਦੇ ਨਾਲ ਹੀ ਹੈਗੇ ਸਾਰੇ ਸਰ, ਸੰਗਤਾਂ ਸਰ ਅੱਗੇ ਹੈਗੀਆਂ ਸਰ ਪਹਿਲੇ।
ਹਾਂ, ਆਰਾਮ ਨਾਲ। ਧੰਨਵਾਦ।
ਜੀ ਸਰ।
ਆ ਜਾਓ।
ਥੋੜਾ ਜਿਹਾ ਸਪੇਸ ਕਰ ਲਓ।
ਵਧੀਆ ਕੰਮ ਕਰ ਰਿਹਾ ਭਗਤ ਮਾਨ ਜੀ।
ਬਹੁਤ ਬਹੁਤ ਧੰਨਵਾਦ,
ਬਹੁਤ ਵਧੀਆ ਬੱਚੇ, ਦਰਸ਼ਨ ਲਗਾ ਲੈਂਦਾ ਥੋੜੇ ਜਿਹੇ, ਸਾਨੂੰ ਦਰਸ਼ਨ ਕਰ ਲੈਣ ਦੋ। ਉਹ ਵਾਹ ਬਈ ਵਾਹ, ਜਵਾਨੀਆਂ ਮਾਰਨੇ ਦੇ ਬੱਚੇ, ਸ਼ਾਬਾਸ਼ ਏ।
ਧੰਨਵਾਦ, ਧੰਨਵਾਦ ਬੇਬੇ।
ਜੇ ਮਿਲਣਾ ਹੋਵੇ ਕਿੱਥੇ ਮਿਲੀਏ?
ਜਦੋਂ ਮਰਜ਼ੀ ਮਿਲ ਲਓ।
ਨਾ ਕਿੱਥੇ ਮਿਲੀਏ?
ਮੈਂ ਆਪਣੇ MLA ਹੈਗੇ ਲੋਕਲ, ਇਹਨਾਂ ਨੂੰ ਨੰਬਰ ਦੇ ਦੇ, ਨੰਬਰ ਲੈ ਲੈ ਮੈਂ।
ਠੀਕ ਹੈ ਜੀ, ਮੈਂ ਨੰਬਰ
ਨੰਬਰ ਦੇ ਦੋ ਮੈਨੂੰ।
ਜਦੋਂ ਮਰਜ਼ੀ
ਨੰਬਰ ਦਿਓ।
ਹਾਂਜੀ।
ਹਾਂ, ਉਹ ਪੁੱਤ ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਉਹ ਆ ਗਿਆ।
ਨੰਬਰ ਦੇ ਦੇ।
ਮੈਂ
ਮਾਤਾ, ਆਪਣਾ ਨੰਬਰ ਦਿਓ ਆਪਣਾ ਤੁਸੀਂ।
ਹਾਂ, ਨੰਬਰ
99 144, ਇਹ ਪੁੱਤ ਖੜ ਜਾ, ਮੈਂ ਲਿਖ ਲਾਂ ਤੈਨੂੰ ਦੱਸ।
99 100 127।
ਨਾ ਨਾ,
ਹਾਂਜੀ।
44
99 144 10 482
ਅੱਛਾ ਜੀ। 10 4
182।
82।
82।
82।
82। ਤੁਹਾਨੂੰ ਬੁਲਾਉਂਦੇ ਫੋਨ ਕਰਕੇ ਮਾਤਾ ਜੀ।
ਨਹੀਂ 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 ਨਹੀਂ, ਗਲਤ ਹੈ, ਗਲਤ ਹੈ,
ਨਾ, ਇੱਕ ਸੌ ਸੌ ਨਾ, ਇੱਕ ਮਿੰਟ,
ਮੈਨੂੰ
ਗਲਤ ਹੈ।
ਕਿੰਨਾ ਫੋਨ।
ਹੋ ਗਿਆ ਯਾਦ ਜੀ, ਮੈਨੂੰ ਯਾਦ ਹੋ ਗਿਆ ਜੀ।
ਕਰ ਜਾ।
ਲਓ ਸਰ, ਲਓ ਸਰ।
ਮੈਂ ਫੇਰ ਬਣੇ, ਫੇਰ ਬਣੇ ਪੁੱਤ ਤੂੰ ਗਰੀਬਾਂ ਦਾ ਬੰਦਾ
ਤੁਹਾਨੂੰ ਮਾਤਾ ਜੀ
ਤੁਹਾਡਾ ਆਸ਼ੀਰਵਾਦ
ਚਾਹੀ ਵਾ ਜੱਫੀ ਵਾਲਾ ਪੁੱਤ।
ਫੋਨ ਕਰਕੇ ਬੁਲਾਉਂਦੇ ਅੱਜ।
ਲੈ ਜੀ।
ਹਾਂ, ਰਾਜੀ ਕੋਠੇ।
ਕਿਹੜੇ ਕਿੱਥੋਂ ਆਏ?
ਅੱਛਾ,
ਕੋਟਲਾ। ਅੱਛਾ
ਲੋਕਲ ਨਾਲ ਹੀ ਹੈ ਜੀ, ਕੋਟਲਾ ਦੇ।
ਚੰਗਾ ਪੁੱਤ, ਅਸੀਂ ਬਸੰਤ ਦਾ ਭਗਵਾਨ ਤੇ ਪਾਣੀ ਆਇਆ ਤਾਂ ਸ਼ਾਬਾਸ਼।
ਅੱਛਾ।
ਹਾਂਜੀ ਹਾਂਜੀ, ਨਾਲ ਨਾਲ ਹੀ ਹੈ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਰ
ਬਹੁਤ ਬਹੁਤ ਵਧੀਆ ਕੰਮ ਕਰ ਰਹੇ, ਐਵੇਂ ਹੀ ਰੱਖੋ। ਬਹੁਤ ਬੜੀ ਫੈਨ ਹੈ।
ਲੱਗੇ ਹੋਏ ਆ ਭੈਣੇ, ਲੱਗੇ ਹੋਏ ਆ ਭੈਣੇ। ਆ ਜਾਓ।
ਸਤਿ ਸ਼੍ਰੀ ਅਕਾਲ।
ਚਲੋ, ਆਰਾਮ ਨਾਲ।
ਆ ਜਾਓ ਮੰਤਰੀ ਸਾਹਿਬ, ਇੱਧਰ ਆਓ। ਹਾਂਜੀ।
ਉੱਪਰ ਜਾਣਾ, ਉੱਪਰ ਜਾਣਾ। ਬਸ।
ਵਾਹਿਗੁਰੂ। ਆਰਾਮ। ਇਹ ਜਿਹੜੇ ਨਿਸ਼ਾਨ
ਹਾਂਜੀ, ਇਹ ਨਿਸ਼ਾਨ ਸਾਹਿਬ
ਹੂੰ
ਉੱਪਰਲੇ ਪਾਸੇ ਭੱਠਾ ਜਦੋਂ ਗਰਮ ਸੀਗਾ ਜੀ।
ਫਿਰ ਠੰਡਾ ਹੋ ਗਿਆ ਪੱਟਾ।
ਹਾਂਜੀ, ਠੰਡਾ ਹੋ।
ਬੜੀ ਦੇਰ ਦੀ ਮੇਰੀ ਤਮੰਨਾ ਸੀ ਇੱਥੇ ਆਉਣ ਦੀ। ਅੱਜ ਮੈਂ ਕਿਹਾ ਮੈਂ ਜਾ ਕੇ ਆਉਂਗਾ।
ਹਾਂਜੀ ਹਾਂਜੀ, ਇਹ ਕੋਟਲਾ ਨਿਹੰਗ ਖਾਨ ਦਾ ਭੱਠਾ ਸੀਗਾ ਜੀ।
ਹੂੰ
ਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਭੰਗਾਣੀ ਦਾ ਜੰਗ ਜਿੱਤ ਕੇ ਆਏ ਸੀਗੇ, ਉਸ ਵੇਲੇ ਮਹਾਰਾਜ ਨੇ ਇੱਥੇ ਰੁਕਣ ਵਾਸਤੇ ਜਗ੍ਹਾ ਪੁੱਛੀ ਤਾਂ ਮਜ਼ਦੂਰਾਂ ਨੇ ਮਜ਼ਾਕ ਦੇ ਲਹਿਜੇ ਵਿੱਚ ਕਿਹਾ ਵੀ ਸਾਹਮਣੇ ਤੁਸੀਂ ਭੱਠੇ ਤੇ ਆਰਾਮ ਕਰ ਲਓ।
ਹੂੰ ਹੂੰ
ਤੇ ਗੁਰੂ ਸਾਹਿਬ ਜਿਵੇਂ ਆਪਣੇ ਘੋੜੇ ਤੇ ਸਵਾਰ ਹੋ ਕੇ ਆਏ ਤਾਂ ਉਹਨਾਂ ਨੇ ਜਿਵੇਂ ਪਹਿਲੇ ਪੌਡੇ ਉਹ ਸਾਹਮਣੇ ਪਏ ਆ ਇੱਥੇ, ਤੇ ਜਿਵੇਂ ਲੱਗੇ ਭੱਠਾ ਠੰਡਾ ਹੋ ਗਿਆ ਸੀ।
ਹਾਂ ਹਾਂ ਹੂੰ ਹੂੰ
ਤੇ ਇਹ ਸਾਰਾ ਦੇਖ ਕੇ ਕੌਤਕ, ਤੇ ਜਿਹੜੇ ਇੱਥੋਂ ਦੇ ਮਜ਼ਦੂਰਾਂ ਦੇ ਵਿੱਚੋਂ ਇਹ ਕਿਲੇ ਵਿੱਚ ਦੌੜ ਕੇ ਗਿਆ, ਉਹਨਾਂ ਨੇ ਪਰਿਵਾਰ ਨੂੰ ਲਿਆਂਦਾ। ਪਰਿਵਾਰ ਫਿਰ ਕੁਛ ਭੇਟਾਵਾਂ, ਉਹਨਾਂ ਨੂੰ ਪਤਾ ਲੱਗ ਗਿਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ।
ਹਾਂਜੀ।
ਫਿਰ ਉਹ ਏਦਾਂ ਇੱਥੇ ਪਰਿਵਾਰ ਪਹੁੰਚ ਕੇ ਉਹਨਾਂ ਨੇ ਮਹਾਰਾਜ ਤੋਂ ਹਾਂਜੀ ਖੇਮਾ ਦੀ ਜਾਚਨਾ ਕੀਤੀ।
ਨਹੀਂ, ਇਹ ਤਾਂ ਮੈਂ ਸਾਰਾ ਪੜਿਆ ਵੀ ਹੋਇਆ ਸੁਣਿਆ, ਪਰ ਮੇਰੇ ਆਉਣ ਦਾ ਪਹਿਲੀ ਵਾਰ ਮੇਰਾ ਸਬੱਬ।
ਪਰ ਹਾਂਜੀ,
ਮੈਂ ਕਿਹਾ ਮੈਂ ਜਾ ਕੇ, ਅੱਜ ਗੁਰੂ ਸਾਹਿਬ ਦਾ ਦਿਨ ਹੈ, ਮੈਂ ਕਿਹਾ
ਕਿਉਂਕਿ ਸਾਡਾ ਇਤਿਹਾਸ ਜੀ ਬਹੁਤ ਇਸ ਤਰ੍ਹਾਂ ਦਾ ਜਿਹੜਾ ਪੁਰਾਣਾ ਇਤਿਹਾਸ ਬਹੁਤ ਜ਼ਿਆਦਾ।
ਹਾਂਜੀ, ਗੁਰੂ ਸਾਹਿਬ ਆਹ ਤਾਂ ਇਲਾਕਾ ਖਾਸ ਤੌਰ ਤੇ ਗੁਰੂ ਸਾਹਿਬ ਤਾਂ ਕੋਈ ਪਿੰਡ ਹੀ ਨਹੀਂ ਹੋਣਾ ਜਿੱਥੇ ਚਰਨ ਛੋਹ ਪ੍ਰਾਪਤ ਨਾ ਹੋਵੇ, ਹਨਾ।
ਹਾਂਜੀ ਹਾਂਜੀ,
ਵਾਹਿਗੁਰੂ।
ਤੁਸੀਂ ਵੀ ਭਾਗਾਂ ਵਾਲੇ ਆ ਸੀਐਮ ਸਾਹਿਬ, ਜਿਨ੍ਹਾਂ ਨੂੰ ਗੁਰੂਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਦਾ ਹੈ ਔਰ ਗੁਰੂਆਂ ਪ੍ਰਤੀ ਸਮਰਪਿਤ ਭਾਵਨਾ ਰੱਖੀ ਹੋਈ ਹੈ।
ਨਹੀਂ ਨਹੀਂ ਜੀ, ਉਹਨਾਂ ਕਰਕੇ ਹੀ ਹੈ ਜਿੱਥੇ ਉਹਨਾਂ ਦੀਆਂ ਲੜਾਈਆਂ ਕਰਕੇ ਹੀ।
ਇੱਧਰ ਉੱਪਰ ਵੀ ਆ। ਇਹ ਸਥਾਨ ਸਾਰਾ ਪੁਰਾਤਨ ਹੀ ਹੈ ਸਾਰਾ ਸੇਮ ਹੀ ਜੀ।
ਅੱਛਾ, ਆਹੀ ਸੇਮ ਭੰਗਾਣੀ ਦਾ ਜਿਹੜਾ ਯੁੱਧ ਜਿੱਤ ਕੇ ਆਏ ਸੀ।
ਹਾਂਜੀ, ਉਸ ਤੋਂ ਬਾਅਦ ਆਏ ਸੀ।
ਅੱਛਾ, ਸੰਗਤ ਤਾਂ ਬਹੁਤ ਦਰਸ਼ਨ ਕਰਨ ਆਉਂਦੇ।
ਸੰਗਤ ਬਹੁਤ ਆਉਂਦੀ ਹੈ ਜੀ।
ਆਰਾਮ ਨਾਲ ਵੀ ਡਿੱਗ ਨਾ ਜਾਏ।
ਭੱਠਾ ਸਾਹਿਬ ਤੇ ਟਿੱਬੀ ਸਾਹਿਬ ਦੋਨੋਂ ਜਗ੍ਹਾ ਜੀ ਬਹੁਤ ਸੰਗਤ ਡੇਲੀ ਆਉਂਦੀ, ਡੇਲੀ। ਇੱਥੇ ਤੇ ਬੈਠ ਕੇ ਲੋਕ ਪਾਠ ਪੜ੍ਹਦੇ ਬਹੁਤ ਹੁੰਦੇ।
ਵਾਹਿ ਖਾਲਸਾ।
ਸਾਨੂੰ ਕਈ ਇੱਥੇ ਜਿਹੜੇ ਸਾਡੇ ਲੋਕਲ ਜਿਵੇਂ ਆਉਂਦੇ ਨੇ, ਇੱਥੇ ਨਿੱਘ ਬੜੀ ਹੁੰਦੀ ਹੈ, ਉਹ ਕਹਿੰਦੇ ਵੀ ਤੁਸੀਂ ਇੱਥੇ ਕੋਈ ਹੀਟਰ ਹੂਟਰ ਲਾਏ ਹੋਏ ਆ।
ਹੂੰ ਹੂੰ ਅੱਛਾ, ਨਹੀਂ ਉਹ ਤਾਂ ਗੁਰੂ ਸਾਹਿਬ ਦਾ ਤਾਂ
ਗੁਰੂ ਸਾਹਿਬ ਦੀ ਕਲਾ। ਹਾਂਜੀ, ਆਜੋ ਆਜੋ।
ਨਿਕਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਆਪਣੇ ਮੈਨੇਜਰ ਸਾਹਿਬ।
ਅੱਛਾ, ਹਾਂਜੀ ਹਾਂਜੀ, ਮੈਂ ਮਿਲ ਲਿਆ। ਆਰਾਮ। ਇਹ ਸਾਰਾ ਫਿਰ ਕੰਪਲੈਕਸ ਜਿਹੜਾ ਹੈ, ਸਰਾਂ ਵਗੈਰਾ ਤੇ,
ਹਾਂਜੀ, ਸਾਰਾ ਗੁਰਦੁਆਰਾ। ਹਾਂਜੀ, ਸਰਾਂ ਵੀ।
ਕਿਉਂਕਿ ਜਿਹੜੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਾਂਦੇ ਹੋਣੇ ਜਾਂ ਹੋਲੇ ਮਹੱਲੇ ਵੇਲੇ ਦੂਜਾ ਸੰਗਤ ਦੇ ਦਰਸ਼ਨ ਕਰਕੇ।
ਸਾਰੀ ਸੰਗਤ ਇੱਥੇ ਆ ਕੇ ਕਹਿੰਦੇ ਵੀ ਸਾਡੀ ਯਾਤਰਾ ਸਫਲ ਹੋਈ।
ਹੂੰ
ਇਹ ਸੇਵਾ ਇੱਕ ਰਾਈਟਰ ਮਾਸਟਰ ਸੀਗੇ ਬਾਬਾ ਜੂਨ ਸਿੰਘ ਜੀ, ਉਹਨਾਂ ਨੇ ਸੇਵਾ ਸੰਭਾਲ ਕਰੀ।
ਹੂੰ ਅੱਛਾ ਅੱਛਾ।
ਉਹ ਮੁਸਲਮਾਨ ਦਾ ਜ਼ਿਆਦਾ ਸੀਗਾ ਤੇ ਉਹ ਨਿਸ਼ਾਨੀ ਬਣਾਉਣ ਵੇਲੇ ਥੋੜੇ ਝਿਜਕਦੇ ਸੀ।
ਹੂੰ ਇਹ ਰੱਖ ਰੱਖ।
ਥੋੜਾ ਜਿਹਾ ਅੰਦਰ
ਆਰਾਮ, ਤੁਸੀਂ ਆਰਾਮ
ਕੈਮਰੇ ਸਾਰੇ ਬਾਹਰ ਰੱਖੋ, ਕੈਮਰੇ ਸਾਰੇ ਬਾਹਰ ਰੱਖੋ, ਕੈਮਰੇ ਨਾਲ ਅੰਦਰ ਜਾਓ, ਕੀਰਤਨ ਚੱਲਦਾ।
ਬਸ।
ਕੈਮਰੇ
ਆਉਂਦੇ ਹੋਏ ਲੈ ਲਓ।
ਮਿਲਾ ਦਿੰਦੇ, ਮਿਲ ਲੈਂਦੇ।
ਅਰਦਾਸ ਕਰਨ ਨੂੰ ਭਾਈ ਜੀ ਅਰਦਾਸ।
ਵਾਹਿਗੁਰੂ। ਆਦਾ
ਬਸ ਇੱਥੇ ਮੈਡਮ, ਇੱਥੇ। ਇਹ ਪਿਆਰਾ ਨਾਨਕ ਨਾਮ।
ਚੜ੍ਹਦੀ ਕਲਾ, ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਬੋਲੇ ਸੋ ਨਿਹਾਲ।
ਵਾਹਿਗੁਰੂ। ਸਤਿ ਸ੍ਰੀ ਅਕਾਲ।
ਵਾਹਿਗੁਰੂ। ਇਹ ਸ਼ਸਤਰ ਸੀ ਜਿਹੜੇ ਉਸ ਵੇਲੇ ਪਰਿਵਾਰ ਨੂੰ ਦੇ ਕੇ ਗਏ ਸੀ ਮਹਾਰਾਜ।
ਅੱਛਾ ਜੀ।
ਇਹ ਕਟਾਰ ਸੀ ਜਿਹੜਾ ਨਿਹੰਗਾਂ ਦੇ ਪਰਿਵਾਰ ਨੂੰ ਮਹਾਰਾਜ ਦੇ ਕੇ ਗਏ ਸੀ ਜਦੋਂ 1704 ਵਿੱਚ ਕਿਲ੍ਹਾ ਛੱਡਿਆ। ਤੇ ਇਹ ਨੂਰ ਜਹਾਂ ਦੀ ਫੋਟੋ ਆ, ਜਦੋਂ ਗੁਰੂ ਹਰਗੋਬਿੰਦ ਮਹਾਰਾਜ ਨੂੰ ਮਿਲੇ ਸੀ ਅੰਮ੍ਰਿਤਸਰ ਵਿੱਚ, ਉਸ ਵੇਲੇ ਨੂਰ ਜਹਾਂ ਤੇ ਗੁਰੂ ਸਾਹਿਬ ਨੇ ਫਿਰ ਉਹ ਤੀਰ ਜਿਹੜਾ ਸੀ, ਉਹੀ ਤੀਰ ਮੱਥੇ ਪਰ ਤੀਰ ਰੱਖਿਆ। ਜਦੋਂ ਨੂਰ ਜਹਾਂ ਨੇ ਕਿਹਾ ਸੀਗਾ ਵੀ ਮੈਂ ਸਿੰਘਾਂ ਦੀ ਫੁਰਤੀਲਾਪਨ ਦੇਖਣਾ ਚਾਹੁੰਦੀ ਹਾਂ, ਤਾਂ ਬਿਧੀ ਚੰਦ ਜੀ ਨੇ ਜਦੋਂ ਸ਼ਾਮ ਦਾ ਵੇਲਾ ਹੋਇਆ, ਬਿਧੀ ਚੰਦ ਜੀ ਇਹਨਾਂ ਨੇ ਸੰਦੂਕ ਵਿੱਚ ਗਹਿਣੇ ਰੱਖੇ ਤੇ ਆਪਣੇ ਹਾਥੀ ਦੇ ਉੱਪਰ ਹੀ। ਭਾਈ ਬਿਧੀ ਚੰਦ ਜੀ ਨੇ ਦੋ ਸ਼ਰੱਫੇ ਕਰਦੇ ਉੱਥੋਂ ਸੰਦੂਕ ਚੱਕ ਕੇ ਗਹਿਣੇ ਲੈ ਗਏ। ਉਹ ਫਿਰ ਉਸ ਵੇਲੇ ਇਹ ਘਾਇਲ ਹੋ ਕੇ ਇੱਥੇ ਫਿਰ ਮਹਾਰਾਜ ਨੂੰ ਮਿਲੇ। ਇਹ ਗਜਨੀ ਤੋਂ ਕਿਸੇ ਨੇ ਭੇਟ ਕਰੀ, ਇਹਦੇ ਅੰਦਰ ਲਿਖਿਆ ਹੋਇਆ ਹੈ।
ਅੱਛਾ,
ਹਾਂਜੀ, ਗਜਨੀ ਪਰਿਵਾਰ ਚੋਂ ਕਿਸੇ ਨੇ ਅਨੰਦਪੁਰ ਸਾਹਿਬ ਭੇਟ ਕਰੀ।
ਭੇਟ ਕੇ।
5 ਮਿੰਟ ਕਿਰਪਾ ਕਰ ਲਈ।
ਬਹਿ ਜਾ,
ਹਾਂਜੀ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਤੁਸੀਂ ਥੋੜੇ ਪਿੱਛੇ ਹੋ, ਥੋੜੇ ਪਿੱਛੇ ਹੋ। ਕਿਹੜੀ ਕਲਾਸ ਚ ਪੜ੍ਹਦੇ ਹੋ? LKG ਚ ਹੋ ਗਏ? ਪੜ੍ਹਿਆ ਕਰ।
ਜਬ ਹਮ ਧਰਮ ਕਰਮ ਹੋਇਆ ਦੇਵ ਲੋਕ ਤਬ ਪਿਤਾ ਸਿਧਾਏ। ਦੇਵ ਲੋਕ ਤਬ ਪਿਤਾ ਸਿਧਾਏ,
ਬਹੁਤ ਸੋਹਣੇ ਪੱਗ ਬੰਨੀ ਹੈ। ਇਹ ਕਿਹਨੇ ਬੰਨੀ ਹੈ ਪੱਗ?
ਬਹੁਤ ਸ਼ੌਕ ਹੈ ਜੀ।
ਪਾਪਾ ਨੇ ਬੰਨੀ ਹੈ? ਪਾਪਾ ਨੇ ਪੱਗ ਬੰਨੀ ਹੈ।
ਮੈਂ ਕਿਹਾ ਪਛਾਣ ਲਏ ਸਾਹਿਬ, ਕਹਿੰਦੇ ਪਛਾਣ ਲਏ ਮੰਮੀ, ਟੀਵੀ ਤੇ ਦੇਖਦੇ ਰੋਜ਼।
ਟੀਵੀ ਤੇ ਦੇਖ।
ਪਟਨਾ ਸ਼ਹਿਰ ਵਿਖੇ ਭਾਵ ਲਇਓ, ਕਹੀ ਪ੍ਰਕਾਸ਼ ਹਮਾਰਾ ਭਇਓ। ਪਟਨਾ ਸ਼ਹਿਰ ਵਿਖੇ ਭਾਵ ਲਇਓ, ਪਟਨਾ ਸ਼ਹਿਰ ਵਿਖੇ ਭਾਵ ਲਇਓ, ਪਟਨਾ ਸ਼ਹਿਰ ਵਿਖੇ ਪਟਨਾ ਸ਼ਹਿਰ ਵਿਖੇ ਭਾਵ ਲਇਓ, ਪਟਨਾ ਸ਼ਹਿਰ ਵਿਖੇ ਭਾਵ ਲਇਓ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆਰਾਮ ਨਾਲ ਵੀ ਨਾ ਬੱਚੇ ਲੈ ਯਾਰ, ਠੀਕ ਆਰਾਮ ਨਾਲ। ਤੁਸੀਂ ਪਿੱਛੇ ਚੱਲ ਰਹੇ ਹੋ ਨਾ, ਸੰਗਤ ਬੈਠੀ ਹੈ।
ਮੇਰੇ ਬੇਟੇ ਨੂੰ ਨੌਕਰੀ ਚਾਹੀਦਾ, ਪਾਸ ਆ ਉਹਨਾਂ ਦਾ।
ਕੋਈ ਨਹੀਂ, ਕੋਈ ਨਹੀਂ, ਹੋ ਜੂਗਾ ਜੀ। ਮੈਂ ਵਾਹਿਗੁਰੂ ਵਾਹਿਗੁਰੂ। ਦੇਖ ਕੇ ਬੇਟਾ, ਦੇਖ ਕੇ, ਦੇਖ। ਚਲੋ ਸਭ ਆਏ
ਹਾਂਜੀ ਹਾਂਜੀ,
ਆਰਾਮ ਨਾਲ। ਅੱਜ ਸਾਨੂੰ ਪਟਨਾ ਸਾਹਿਬ ਤੋਂ ਵੀ ਬੁਲਾਇਆ ਸੀ ਭਾਈ ਸਾਹਿਬ ਨੇ ਕਿ ਤੁਸੀਂ ਇੱਥੇ ਆ ਕੇ, ਮੈਂ ਕਿਹਾ ਜੀ, ਅਸੀਂ ਭੱਠਾ ਸਾਹਿਬ ਜਾਣਾ ਹੈ, ਅਸੀਂ ਪਹਿਲੇ ਹੀ ਫੈਸਲਾ ਕਰ ਲਿਆ।
ਅੱਛਾ ਜੀ, ਠੀਕ ਹੈ ਜੀ, ਬਹੁਤ ਬਹੁਤ ਵੱਡੀ ਗੱਲ ਹੈ ਜੀ।
ਹਾਂਜੀ ਹਾਂਜੀ। ਕੋਈ ਗੁਰਦੁਆਰਾ ਸਾਹਿਬ ਨਾਲ ਜਾਂ ਆਲੇ ਦੁਆਲੇ ਸੜਕਾਂ ਸੁੱਕਾਂ ਨਾਲ ਸੰਬੰਧਿਤ ਕੋਈ ਚੀਜ਼ ਹੈਗਾ ਤਾਂ ਸਾਨੂੰ ਦੱਸ ਦਿਓ।
ਹਾਂਜੀ, ਨਾਲ ਇੱਥੇ ਕਿਲ੍ਹਾ ਜੀ ਨਿਹੰਗ ਖਾਨ ਦਾ ਜੀ। ਹਾਂਜੀ
ਨਹੀਂ, ਜੇ ਕੁਝ ਸਰਕਾਰ ਤੋਂ ਕੋਈ ਕਿਸੇ ਕਿਸਮ ਦੀ ਸੇਵਾ ਚਾਹੀਦੀ ਹੈ, ਕੋਈ ਸੜਕਾਂ ਨਾਲ ਸੰਬੰਧਿਤ ਜਾਂ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ, ਜਾਂ ਬਸ ਠੀਕ ਬਸ।
ਹਾਂਜੀ, ਨਹੀਂ ਬੜਾ ਵਧੀਆ ਜੀ ਮਹਿਕਮੇ ਦਾ ਜੀ। ਹਾਂਜੀ, ਮਹਿਕਮੇ ਵੱਲੋਂ ਸਾਰਾ।
ਡੀਸੀ ਸਾਹਿਬ ਨਾਲ ਹੀ ਹੈ, ਹਿਮਾਂਸ਼ੂ ਜੈਨ, ਇਹਨਾਂ ਦੀ।
ਹਾਂਜੀ ਹਾਂਜੀ ਹਾਂਜੀ, ਆਪਣੇ SSP ਸਾਹਿਬ ਸਾਡੇ ਕੋਲ ਪਰਿਵਾਰ ਸਮੇਤ ਦਰਸ਼ਨ ਦੇਣ ਆਉਂਦੇ ਆ ਜੀ ਰੂਟੀਨ ਵਿੱਚ 2-4 ਦਿਨ ਬਾਅਦ ਸ਼ਾਮ।
ਹਾਂਜੀ ਹਾਂਜੀ ਹਾਂਜੀ, ਖੁਰਾਣਾ ਸਾਹਿਬ ਜੀ ਜੀ। ਡੀਸੀ ਸਾਹਿਬ ਜਿਹੜੇ ਨੇ, ਉਹਨਾਂ ਦੀ ਜਿਹੜੀ ਪਤਨੀ ਹੈ ਉਹ ਮੋਹਾਲੀ ਦੀ ਡੀਸੀ ਹੈ, ਤੋਂ ਨਾਲ ਹੀ ਜ਼ਿਲ੍ਹੇ ਲੱਗਦੇ ਨੇ।
ਠੀਕ ਹੈ ਜੀ, ਬਹੁਤ ਵਧੀਆ ਜੀ ਇੱਥੇ ਦਾ ਸਿਸਟਮ ਸਾਰਾ, ਸਟਾਫ ਦਾ, ਹਰ ਮਹਿਕਮੇ ਦਾ ਬੜਾ ਸਹਿਯੋਗ ਆ ਸਾਨੂੰ ਇਸ ਸਥਾਨ ਨੂੰ।
ਨਹੀਂ ਨਹੀਂ, ਇੱਥੇ ਅਸੀਂ
ਜਿਹੜੇ ਨਿਹੰਗ ਖਾਨ ਦੀ ਬੇਟੀ ਸੀਗੀ ਜੀ, 131 ਸਾਲ ਦੀ ਉਮਰ ਤੱਕ ਉਹਨਾਂ ਨੇ ਇਸ ਸਥਾਨ ਦੀ, ਭਾਈ ਬਚਿੱਤਰ ਸਿੰਘ ਦੇ ਸਥਾਨ ਦੀ ਸੇਵਾ ਕਰਦੇ ਰਹੇ।
ਅੱਛਾ, ਜਿਨ੍ਹਾਂ ਦਾ ਭੱਠਾ ਸੀ
ਫਿਰ ਉਹਨਾਂ ਦਾ ਬਸੀ, ਹਾਂਜੀ, ਉਹਨਾਂ ਦਾ ਬਸੀ ਪਠਾਣਾ ਉਹਨਾਂ ਦਾ ਖਾਕਾ ਲੱਗਿਆ ਹੋਇਆ ਸੀ।
ਬਾਹਰ ਕਰ, ਬਾਹਰ ਮੀਡੀਆ।
ਉਹਨਾਂ ਨੇ ਉੱਥੇ ਫਿਰ ਆਪਣਾ ਨਿਕਾਹ ਕਰਾਉਣ ਤੋਂ ਜਵਾਬ ਦੇ ਦਿੱਤਾ ਸੀ।
ਹੂੰ
ਕਹਿੰਦੇ ਵੀ ਮੈਂ ਭਾਈ ਬਚਿੱਤਰ ਸਿੰਘ ਜਿਸ ਦਿਨ ਸੇਵਾ ਕਰੀ ਆ ਕਮਰੇ 'ਚ, ਕਿਲੇ ਵਿੱਚ, ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਉਹਨਾਂ ਨੇ ਫਿਰ ਆਪਣੀ ਵਿਆਹ ਮੁੜ ਕੇ ਕਰਾਇਆ ਨਹੀਂ ਹੈਗਾ, ਬਸ ਆਪਣਾ ਜੀਵਨ।
ਹੂੰ ਹੂੰ। ਅੱਛਾ, ਉਹਨਾਂ ਨੇ ਫਿਰ ਹੱਲ ਕਰ। ਹਾਂ, ਆ ਜਾਂਦੇ।
ਸਰ ਦਫ਼ਤਰ ਜਾਣਗੇ ਦਫ਼ਤਰ ਜਾਏਂਗੇ?
ਹੈ ਨਾ, ਬਸ ਹੁਣ ਤਾਂ ਸਿੱਧਾ ਲੰਘ। ਹਾਂ, ਕੋਈ ਦਿੱਕਤ ਹੋਵੇ ਨਹੀਂ ਦਫ਼ਤਰ ਨਹੀਂ, ਕੋਈ ਦਿੱਕਤ ਹੋਵੇ ਭਾਈ ਸਾਹਿਬ ਨਾਲ ਕੰਟੈਕਟ ਰੱਖ।
ਹਾਂਜੀ ਹਾਂਜੀ, ਆ ਜਾਓ। ਨਹੀਂ ਨਹੀਂ, ਕੋਈ ਨਾ, ਨਹੀਂ ਨਹੀਂ, ਹਾਂਜੀ।
ਹਾਂਜੀ, ਉੱਥੇ ਬਾਹਰ
ਗਵਰਨਰ ਸਾਹਿਬ ਵੀ ਆ ਰਹੇ हैं ਸਰ ਅੱਜ।
ਹੈ, ਇੱਥੇ ਆ ਰਹੇ।
ਗਵਰਨਰ ਸਾਹਿਬ ਵੀ ਆ ਰਹੇ हैं ਸਰ, ਉੱਥੇ ਕੇਸ਼ਗੜ੍ਹ ਸਾਹਿਬ।
ਅੱਛਾ, ਕੇਸ ਕਰ ਸਕਦੇ ਮੀਡੀਆ ਵਾਲਿਆਂ ਨੂੰ ਥੋੜਾ ਜਿਹਾ
ਇੱਧਰ ਦਫ਼ਤਰ।
ਇੱਥੇ ਆ ਜਾਓ, ਇੱਦਾਂ ਆ ਜਾਓ ਭਾਈ ਸਾਹਿਬ, ਇੱਧਰ ਤੁਸੀਂ ਤਾਂ।
ਅਸੀਂ ਨਾ ਦਫ਼ਤਰ ਵਿੱਚ ਸਮਾਨ ਰੱਖਿਆ ਹੋਇਆ, ਜ਼ਰੂਰ ਲੈ ਕੇ ਜਾਇਓ।
ਅੱਛਾ, ਅੱਜ
ਸੀਐਮ ਸਾਹਿਬ ਪਰਿਵਾਰ ਸਮੇਤ ਨਤਮਸਤਕ ਹੋਣ ਦੇ ਲਈ ਪਹੁੰਚੇ ਹੋ ਪ੍ਰਕਾਸ਼ ਪੁਰਬ ਦੇ ਮੌਕੇ ਤੇ।
ਜੀ, ਅੱਜ ਸਾਹਿਬ ਕਮਾਲ ਸੰਤ ਸਿਪਾਹੀ ਬਾਦਸ਼ਾਹ ਦਰਵੇਸ਼ ਸਰਬੰਸਦਾਨੀ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਉਤਸਵ ਹੈ। ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਲੋਕ ਰਹਿੰਦੇ ਆ, ਉਹ ਸਜਦਾ ਕਰਨ ਲਈ ਜਾ ਰਹੇ, ਕਿਉਂਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਕੁਰਬਾਨੀਆਂ, ਖਾਸ ਤੌਰ ਤੇ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ, ਇਹ ਹਿਸਟਰੀ 'ਚ ਕਦੇ ਮਿਸਾਲ ਮਿਲਦੀ ਨਹੀਂ ਹੈ। ਸੋ ਅੱਜ ਦੇ ਦਿਨ ਉਹਨਾਂ ਨੇ ਪਟਨਾ ਸਾਹਿਬ ਵਿਖੇ ਉਹਨਾਂ ਨੇ ਜਨਮ ਲਿਆ ਤੇ ਕੌਮ ਲਈ ਲੜਾਈਆਂ ਲੜੀਆਂ, ਔਰ ਐਸੀਆਂ ਲੜਾਈਆਂ ਦੀ ਵੀ ਮਿਸਾਲ ਕਦੇ ਨਹੀਂ ਮਿਲਦੀ ਕਿ ਜਿੱਥੇ ਦੂਜੇ ਪਾਸੇ ਲੱਖਾਂ ਦੀ ਗਿਣਤੀ 'ਚ ਹੋਣ ਤੇ ਇਧਰੋਂ 1.25 ਲੱਖ ਸੇ ਇੱਕ ਲੜਾਉਣ ਦਾ ਸੁਨੇਹਾ ਹੋਵੇ ਤੇ ਚਿੜੀਆਂ ਤੋਂ ਬਾਜ ਤੁੜਾਉਣ ਦੇ ਸੁਨੇਹੇ ਹੋਣ, ਚਾਹੇ ਚੰਡੀ ਦੀ ਵਾਰ ਲਿਖ ਕੇ ਖਾਲਸੇ ਨੂੰ ਜਿਹੜਾ ਜੋਸ਼ ਭਰਨਾ ਹੋਵੇ। ਤਾਂ ਜਿੰਨਾ ਉਹਨਾਂ ਬਾਰੇ ਪੜ੍ਹੀ ਜਾਓਗੇ, ਓਨਾ ਤੁਹਾਨੂੰ ਉਹਨਾਂ ਦੀ ਕੁਰਬਾਨੀ ਪ੍ਰਤੀ ਸ਼ਰਧਾ ਪਲੱਸ ਜੋਸ਼ ਮਿਲਦਾ ਰਹੂਗਾ ਕਿ ਸਾਡੇ ਗੁਰੂਆਂ ਨੇ, ਸਾਡੇ ਪੁਰਖਿਆਂ ਨੇ ਕਿੱਡੀਆਂ ਕਿੱਡੀਆਂ ਕੁਰਬਾਨੀਆਂ ਦੇ ਕੇ ਸਾਨੂੰ ਜਿਹੜਾ ਉਹ ਆਜ਼ਾਦ ਵੀ ਕਰਾਇਆ, ਲੜਾਈਆਂ ਲੜੀਆਂ। ਤੇ ਅੱਜ ਭੱਠਾ ਸਾਹਿਬ ਜਿਹੜਾ ਕਿ ਇਤਿਹਾਸਕ ਗੁਰਦੁਆਰਾ, ਅੱਜ ਇੱਥੇ ਬੜੇ ਚਿਰ ਦੀ ਤਮੰਨਾ ਸੀ ਕਿ ਆ ਕੇ ਸਜਦਾ ਹੋਈਏ, ਪਰਿਵਾਰ ਸਮੇਤ ਆਏ ਹਾਂ। ਔਰ ਸਮੂਹ ਸਿੱਖ ਸੰਗਤ ਨੂੰ, ਸਮੂਹ ਨਾਨਕ ਲੇਵਾ ਸੰਗਤ ਜਿੱਥੇ ਵੀ ਬੈਠੇ ਨੇ, ਮੈਂ ਉਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ ਔਰ ਸਜਦਾ ਕਰਦੇ ਹਾਂ। ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਯਾਦ ਰੱਖਦੀਆਂ ਨੇ, ਉਹ ਕੌਮਾਂ ਹਮੇਸ਼ਾ ਜਿੰਦਾ ਰਹਿੰਦੀਆਂ ਨੇ। ਤੇ ਇਸ ਇਲਾਕੇ 'ਚ ਤਾਂ ਖਾਸ ਤੌਰ ਤੇ ਕੋਈ ਵੀ ਮੈਨੂੰ ਲੱਗਦਾ ਇਹੋ ਜਿਹਾ ਪਿੰਡ ਜਾਂ ਕੋਈ ਨਦੀ ਜਾਂ ਕੋਈ ਇਹੋ ਜਿਹੀ ਜਗ੍ਹਾ ਨਹੀਂ ਹੋਣੀ ਜਿੱਥੇ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਨਾ ਹੋਵੇ। ਸੋ ਮੈਨੂੰ ਬਤੌਰ ਮੁੱਖ ਮੰਤਰੀ, ਬਤੌਰ ਕੋਈ ਲੀਡਰ ਦੇ ਤੌਰ ਤੇ ਨਹੀਂ ਆਇਆ, ਮੈਂ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਆਇਆ, ਸਾਡੇ ਗੁਰੂਆਂ ਨੂੰ ਸਜਦਾ ਕਰਨ ਲਈ ਆਇਆ ਔਰ ਕੌਮ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਪਰਮਾਤਮਾ ਅੱਗੇ ਇਹੀ ਅਰਦਾਸ ਕੀਤੀ ਹੈ, ਪੰਜਾਬ ਜਿਹੜਾ ਤਰੱਕੀਆਂ ਕਰੇ ਔਰ ਗੁਰੂਆਂ ਦੇ, ਸ਼ਹੀਦਾਂ ਦੇ, ਫਕੀਰਾਂ ਦੇ ਸੁਪਨੇ ਜਿਹੜੇ ਨੇ ਉਹ ਇੱਕ ਬਹਾਦਰ ਔਰ ਆਜ਼ਾਦ ਕੌਮ ਜਿਹੜੀ ਹੈ ਉਹਦਾ ਜਿਹੜਾ ਸੁਪਨਾ ਪਰਮਾਤਮਾ।
ਖਾਸ ਤੌਰ ਤੇ ਪਟਨਾ ਸਾਹਿਬ ਦੇ ਲਈ ਨੰਦੇੜ।